SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। SadeAala radio ਸੁਣਨ ਵਾਲੇ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕਾਰੋਬਾਰੀ ਨਿਤਿਨ ਕੋਹਲੀ ਹੋਰਾਂ ਦੀ, ਆਮ ਆਦਮੀ ਪਾਰਟੀ ਦੇ ਵਿੱਚ ਕੱਲ ਸ਼ਾਮਲ ਹੋ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, ਗੱਲ ਇਹ ਆ ਵੀ ਆਮ ਆਦਮੀ ਪਾਰਟੀ ਹੋਵੇ ਜਾਂ ਕੋਈ ਵੀ ਹੋਰ ਪਾਰਟੀ ਹੋਵੇ, ਉਹਨਾਂ ਨੂੰ ਕਾਰੋਬਾਰੀ ਲੋਕਾਂ ਦੀ, ਵੱਡੇ ਲੋਕਾਂ ਦੀ ਲੋੜ ਹੁੰਦੀ ਆ, ਤਾਂ ਜੋ ਉਹ ਬੰਦੇ ਜਿਹੜੇ ਉਹ ਪਾਰਟੀ ਨੂੰ ਆਰਥਿਕ ਤੌਰ ਦੇ ਉੱਤੇ ਵੀ ਲਾਭ ਦੇ ਸਕਣ। ਤੇ ਇਸੇ ਲੜੀ ਦੇ ਵਿੱਚ ਹੁਣ ਨਿਤਿਨ ਕੋਹਲੀ ਆ ਜਿਹੜੇ ਇਹ ਉੱਘੇ ਉਦਯੋਗਪਤੀ ਆ ਤੇ ਇਹ ਵੀ ਸ਼ਾਮਲ ਹੋ ਗਏ ਆ। jalandhar ਕੇਂਦਰੀ ਹਲਕੇ ਦੀ ਕੱਲ ਇਹਨਾਂ ਨੂੰ ਕਮਾਨ ਵੀ ਸੌਂਪਤੀ ਆ। ਦੂਜੀ ਗੱਲ ਇਹ ਆ ਵੀ ਜਿੰਨਾ ਵੱਡਾ ਇਹਨਾਂ ਦਾ ਕੱਦ ਆ, ਜਿੰਨੇ ਵੱਡੇ ਪੈਸੇ ਵਾਲੇ ਬੰਦੇ ਆ, ਮੇਰਾ ਖਿਆਲ ਆ ਵੀ ਇਹਨਾਂ ਨੂੰ ਇੱਕ ਨਿੱਕਾ ਜਿਹਾ ਹਲਕੇ ਦਾ ਇੰਚਾਰਜ ਬਣਨ ਦੀ ਕੋਈ ਐਡੀ ਲੋੜ ਤਾਂ ਹੈ ਨਹੀਂ ਸੀਗੀ, ਪਰ ਪਤਾ ਨਹੀਂ ਕਾਰਨ ਕੀ ਹੋਣਗੇ ਵੀ ਭਾਈ ਇਹਨਾਂ ਨੂੰ ਹੁਣ ਸਿਆਸਤ ਚੰਗੀ ਲੱਗਣ ਲੱਗੀ ਆ। ਦੇਖੋ, ਪਾਰਟੀਆਂ ਨੂੰ ਲੋੜ ਹੁੰਦੀ ਆ ਫੰਡਾਂ ਦੇ ਵਾਸਤੇ। ਸਾਰੀਆਂ ਸਿਆਸੀ ਪਾਰਟੀਆਂ ਵੱਡੇ ਵੱਡੇ ਲੋਕਾਂ ਨੂੰ, ਕਾਰੋਬਾਰੀਆਂ ਨੂੰ ਆਪਣੇ ਨਾਲ ਜੋੜ ਕੇ ਰੱਖਦੀਆਂ, ਤੇ ਜਿਹੜੇ ਵੱਡੇ ਕਾਰੋਬਾਰੀ ਹੁੰਦੇ ਆ ਉਹ ਸਾਰੀਆਂ ਸਿਆਸੀ ਪਾਰਟੀਆਂ ਨੂੰ ਪਾਰਟੀ ਫੰਡ ਦਿੰਦੇ ਹੁੰਦੇ ਆ। ਮੇਰਾ ਇੱਕ ਜਾਣਕਾਰ ਆ, ਉਹ ਕਹਿੰਦਾ ਜੀ ਆਪਾਂ ਤਿੰਨ ਪਾਰਟੀਆਂ ਨੂੰ ਫੰਡ ਦੇਈਦਾ। ਮੈਂ ਕਿਹਾ ਉਹ ਕਿਉਂ? ਕਹਿੰਦਾ ਜਿਹਦੀ ਮਰਜ਼ੀ ਸਰਕਾਰ ਆ ਜੇ ਆਪਣੇ ਕੰਮ ਹੁੰਦੇ ਰਹਿੰਦੇ ਆ। ਯਾਨੀ ਕਿ ਕਾਰੋਬਾਰੀ ਨੇ ਇਸ ਲਿਹਾਜ਼ ਨਾਲ ਸੋਚਣਾ ਹੁੰਦਾ। ਪਰ ਹੁਣ ਜਦੋਂ ਰਮਨ ਅਰੋੜਾ ਦਾ ਵਿਜੀਲੈਂਸ ਦੇ ਵੱਲੋਂ ਫੜਿਆ, ਤੇ ਰਮਨ ਅਰੋੜਾ ਦਾ ਖੇਤਰ ਹੈਗਾ ਜੀ jalandhar ਸੈਂਟਰਲ, ਤੇ jalandhar ਸੈਂਟਰਲ ਯਾਨੀ ਕਿ jalandhar ਕੇਂਦਰੀ ਤੋਂ ਹੁਣ ਨਿਤਿਨ ਕੋਹਲੀ ਨੂੰ ਇੰਚਾਰਜ ਬਣਾਤਾ, ਹਲਕਾ ਇੰਚਾਰਜ, ਇਹਨੂੰ ਨਾਲ ਦੀ ਨਾਲ ਹੀ ਇੰਚਾਰਜ ਬਣਾਤਾ। ਪਾਰਟੀ ਦੇ ਵਿੱਚ ਮਨੀਸ਼ ਸਿਸੋਦੀਆ ਨੇ ਸ਼ਾਮਿਲ ਕੀਤਾ। ਇੱਥੇ ਇਹ ਕਹਿੰਦੇ ਜਿਹੜਾ ਦਫ਼ਤਰ ਖੋਲ ਦੇਣਾ jalandhar ਸੈਂਟਰਲ ਦੇ ਵਿੱਚ, ਇਹ ਲੋਕਾਂ ਦੀਆਂ ਮੁਸ਼ਕਲਾਂ ਸੁਣਿਆ ਕਰਨਗੇ ਤੇ ਲੋਕਾਂ ਦੇ ਮਸਲੇ ਹੱਲ ਕਰਨਗੇ। ਸਵਾਲ ਸਿਰਫ ਇਹ ਪੈਦਾ ਹੁੰਦਾ, ਚਲੋ ਬੰਦੇ ਦੀ ਮਨ ਕਰਦਾ ਜਿੱਥੇ ਮਰਜ਼ੀ ਸ਼ਾਮਲ ਹੋਵੇ ਨਾ ਹੋਵੇ, ਪਰ ਆਮ ਆਦਮੀ ਪਾਰਟੀ ਦਾ ਉਹ ਸਿਧਾਂਤ ਕਿੱਥੇ ਆ ਜਿਹਦੇ 'ਚ ਇਹ ਗੱਲ ਕਹਿੰਦੇ ਹੁੰਦੇ ਜੀ ਕਿ ਅਸੀਂ ਤਾਂ ਰੇਹੜੀ ਫੜੀ ਵਾਲਿਆਂ ਨੂੰ, ਰਿਕਸ਼ੇ ਵਾਲਿਆਂ ਨੂੰ, ਆਟੋ ਵਾਲਿਆਂ ਨੂੰ, ਮਜ਼ਦੂਰਾਂ ਨੂੰ ਅਸੀਂ ਰਾਜਨੀਤੀ 'ਚ ਲੈ ਕੇ ਆਵਾਂਗੇ, ਅਸੀਂ ਤਾਂ ਜੀ ਨਵਾਂ ਪੂਰ ਲੈ ਕੇ ਆਵਾਂਗੇ, ਅਸੀਂ ਬਾਕੀ ਪਾਰਟੀਆਂ ਵਾਂਗੂ ਨਹੀਂ ਕਰਾਂਗੇ। ਜਦੋਂ ਵੀ ਅੱਜ ਤੱਕ ਕਦੇ ਜ਼ਿਮਨੀ ਚੋਣ ਹੋਈ ਆ, ਕਦੇ ਇਹਨਾਂ ਨੇ ਦੇਖਿਆ ਵੀ ਆਪਦੀ ਪਾਰਟੀ ਦਾ ਕੋਈ ਪੁਰਾਣਾ ਵਰਕਰ ਆ ਜਿਹੜਾ ਉਹਨੂੰ ਟਿਕਟ ਦਿੱਤੀ ਹੋਵੇ, ਜਿਹੜਾ ਬੇਪਛਾਣ ਬੰਦਾ ਜਿਹਨੂੰ ਕੋਈ ਨਹੀਂ ਜਾਣਦਾ, ਸਧਾਰਨ ਬੰਦੇ ਨੂੰ ਟਿਕਟ ਦਿੱਤੀ ਹੋਵੇ? ਇਹ ਸਿਰਫ ਗੱਲਾਂ ਹੀ ਆ। ਜਦੋਂ ਜ਼ਿਮਨੀ ਚੋਣ ਹੁੰਦੀ ਆ, ਕਿਸੇ ਹੋਰ ਪਾਰਟੀ ਦੇ ਵਿੱਚੋਂ ਪੱਟ ਕੇ ਲਿਆ ਕੇ ਉਹਨੂੰ ਟਿਕਟ ਦਿੱਤੀ ਜਾਂਦੀ ਆ। ਆ ਹੁਣ ਵੀ ਦੇਖ ਲਓ, ਲੁਧਿਆਣੇ 'ਚ ਜ਼ਿਮਨੀ ਚੋਣ ਹੋਣੀ ਆ ਤੇ ਰਾਜ ਸਭਾ ਦੇ ਮੈਂਬਰ ਨੂੰ ਦਿੱਤੀ ਟਿਕਟ, ਕੀ ਲੁਧਿਆਣੇ ਦੇ ਵਿੱਚ ਬੰਦੇ ਹੈ ਨਹੀਂਗੇ? ਆਹ ਦੇਖ ਲਓ ਜੀ, ਹੁਣ ਰਮਨ ਅਰੋੜੇ ਦੀ ਥਾਂ ਦੇ ਉੱਤੇ ਤੇ ਇਹਨੂੰ ਮੂਹਰੇ ਕੀਤਾ ਨਿਤਿਨ ਕੋਹਲੀ ਹੋਰਾਂ ਨੂੰ, ਤੇ ਕੀ jalandhar ਸੈਂਟਰਲ ਦੇ ਵਿੱਚ ਕੋਈ ਰਿਕਸ਼ੇ ਵਾਲਾ, ਕੋਈ ਰੇਹੜੀ ਵਾਲਾ, ਕੋਈ ਫੜੀ ਵਾਲਾ, ਕੋਈ ਮਜ਼ਦੂਰ, ਕੋਈ ਆਟੋ ਚਾਲਕ ਬੰਦਾ ਹੈ ਨਹੀਂਗਾ? ਸੋ ਮਤਲਬ ਕਹਿਣ ਦਾ ਜੀ ਕਿ ਆਮ ਆਦਮੀ ਪਾਰਟੀ ਉਹਨਾਂ ਸਾਰੀਆਂ ਗੱਲਾਂ ਨੂੰ ਭੁਲਾ ਚੁੱਕੀ ਆ ਜਿਹੜੀਆਂ ਗੱਲਾਂ ਇਹ ਹਰ ਰੋਜ਼ ਕਰਦੇ ਹੁੰਦੇ ਸੀ, ਜਿਹੜੀਆਂ ਗੱਲਾਂ ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਇਉਂ ਕਰਾਂਗੇ, ਸਿਆਸਤ ਦੇ ਵਿੱਚ ਅਸੀਂ ਆਹ ਨਹੀਂ ਗੱਲ, ਅਸੀਂ ਇਉਂ ਕਰਾਂਗੇ, ਉਹ ਸਾਰੀਆਂ ਗੱਲਾਂ ਇਹਨਾਂ ਨੇ ਹੁਣ ਵਿਸਾਰਤੀਆਂ ਜੀ।
ਜੀ ਬਿਲਕੁਲ, ਔਰ ਇਸ ਗੱਲ ਦਾ ਰੌਲਾ ਵੀ ਹਰ ਪਾਸੇ ਪਿਆ ਹੋਇਆ ਹੈ। ਖੈਰ, ਉਧਰ ludhiana ਦੇ ਵਿੱਚ ਜ਼ਿਮਨੀ ਚੋਣ ਹੈ ਤੇ ਕਾਂਗਰਸੀ ਤੇ ਅਕਾਲੀ ਉਮੀਦਵਾਰ ਨੇ ਕਾਗਜ਼ ਦਾਖਲ ਕਰ ਦਿੱਤੇ ਨੇ ਜੀ।
ਹਾਂ ਬਿਲਕੁਲ ਜੀ, ਉਹਨਾਂ ਨੇ ਆਪਣੇ ਕਾਗਜ਼ ਦਾਖਲ ਕਰਤੇ ਆ। ਹੁਣ ਕਾਗਜ਼ ਦਾਖਲ ਦੀ ਰੁੱਤ ਆ ਕਹਿ ਦਈਏ ਜਾਂ ਸਮਾਂ ਹੈਗਾ ਤੇ ਉਹ ਫਿਰ ਸਮੇਂ ਦੇ ਮੁਤਾਬਕ ਉਹ ਕਾਗਜ਼ ਦਾਖਲ ਹੋ ਰਹੇ ਆ। ਤੇ ਚਲੋ ਇਹ ਹੋਣੇ ਵੀ ਚਾਹੀਦੇ ਜੀ, ਜਿਹਨੇ ਜਿਹਨੇ ਉਮੀਦਵਾਰ ਬਣਨਾ। ਲੰਘੇ ਕੱਲ ਅਕਾਲੀ ਦਲ ਦੇ ਪਰ ਉਪਕਾਰ ਸਿੰਘ ਘੁੰਮਣ ਨੇ ਆਪਣੇ ਕਾਗਜ਼ ਦਾਖਲ ਕੀਤੇ ਜ਼ਿਮਨੀ ਚੋਣ ਵਾਸਤੇ ਤੇ Bharat ਭੂਸ਼ਣ ਆਸ਼ੂ ਨੇ ਕੀਤੇ ਆ। ਇਹਨਾਂ ਦੇ ਨਾਲ ਇਹਨਾਂ ਦੇ ਸਮਰਥਕ ਸੀਗੇ। ਆਸ਼ੂ ਨੇ ਤਾਂ ਚਲੋ ਵੱਡਾ ਪ੍ਰਦਰਸ਼ਨ ਕੀਤਾ, ਉਹਨੇ 250-300 ਗੱਡੀ ਆ ਕਹਿੰਦੇ ਵੀ ਉਹਦੇ ਕਾਫਲੇ ਦੇ ਵਿੱਚ ਸ਼ਾਮਲ ਸੀਗੀ ਤੇ ਉਹ ਉੱਥੇ ਗਏ, ਨਾਲ ਚੰਨੀ ਹੋਰੀ ਵੀ ਸੀਗੇ, ਰਾਜਾ ਵੜਿੰਗ ਵੀ ਸੀ, ਰਾਣਾ ਗੁਰਜੀਤ ਹੋਰੀ ਵੀ ਸੀਗੇ। ਸੋ ਇਸ ਤਰੀਕੇ ਦੇ ਨਾਲ ਵੇਰਵਾ ਸਾਹਮਣੇ ਆਇਆ। ਉਧਰ ਪਤਾ ਲੱਗਾ ਜੀ ਕਿ ਹਾਲੇ ਤੱਕ ਆਮ ਆਦਮੀ ਪਾਰਟੀ ਨੇ ਐਲਾਨ ਨਹੀਂ ਕੀਤਾ ਵੀ ਅੱਜ ਆਪਾਂ ਕਾਗਜ਼ ਦਾਖਲ ਕਰਨੇ ਆ, ਕੱਲ੍ਹ ਨੂੰ ਕਰਨੇ ਆ। ਇਹ ਹੁਣ ਕਾਫਲਾ ਭਾਈ ਉਸ ਤੋਂ ਵੀ ਵੱਡਾ ਲੈ ਕੇ ਜਾਣਗੇ, ਵੀ ਵਿਖਾਉਣਗੇ ਵੀ ਭਾਈ ਅਸੀਂ ਉਸ ਤੋਂ ਵੱਡੀ ਚੀਜ਼ ਆ। ਸੋ ਉਸ ਤੋਂ ਅਗਲੀ ਗੱਲ ਇਹ ਆ ਵੀ ਜਿਹੜੇ ਬੀਜੇਪੀ ਆਗੂ ਆ ਉਹਨਾਂ ਨੇ ਹਾਲੇ ਤੱਕ ਆਪਦਾ ਉਮੀਦਵਾਰ ਐਲਾਨਿਆ ਹੀ ਕੋਈ ਨਹੀਂ, ਉਹ ਉਸ ਤੋਂ ਵੱਡਾ ਕਾਫਲਾ ਲੈ ਕੇ ਜਾਣਗੇ। ਸੋ 45 ਡਿਗਰੀ ਦੇ ਵਿੱਚ ਕਾਫਲੇ ਦਾ ਹਿੱਸਾ ਬਣਨ ਵਾਲੇ ਲੋਕਾਂ ਤੇ ਵੀ ਹੈਰਾਨੀ ਹੁੰਦੀ ਆ ਤੇ ਰਾਜਨੀਤਿਕ ਲੋਕ ਕਿਸ ਤਰੀਕੇ ਦੇ ਨਾਲ ਸ਼ਕਤੀ ਪ੍ਰਦਰਸ਼ਨ ਕਰਦੇ ਇਸ ਗੱਲ ਤੇ ਵੀ ਹੈਰਾਨੀ ਹੁੰਦੀ ਆ। ਪਰ ਉੱਦਾਂ 19 ਜੂਨ ਨੂੰ ਵੋਟਾਂ ਪੈਣੀਆਂ, 23 ਜੂਨ ਨੂੰ ਨਤੀਜੇ ਆਉਣੇ ਆ, 2 ਜੂਨ ਤੱਕ ਕਾਗਜ਼ ਦਾਖਲ ਹੋ ਸਕਦੇ ਆ ਜੀ।
ਜੀ ਤੇ ਟਹਿਣਾ ਸਾਹਿਬ, ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਦਾ 4 ਦਿਨ ਦਾ ਰਿਮਾਂਡ ਵੱਧ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, 4 ਦਿਨ ਦਾ ਰਿਮਾਂਡ ਵੱਧ ਗਿਆ। ਲੰਘੇ ਕੱਲ ਵਿਜੀਲੈਂਸ ਨੇ ਇਹਨਾਂ ਨੂੰ ਪੇਸ਼ ਕੀਤਾ ਅਦਾਲਤ ਦੇ ਵਿੱਚ। 5 ਦਿਨ ਦਾ ਰਿਮਾਂਡ ਇਹਨਾਂ ਦਾ ਪਹਿਲਾਂ ਸੀ ਤੇ ਇਹਨਾਂ ਦੇ ਰਿਮਾਂਡ ਦੇ ਵਿੱਚ ਵਾਧੇ ਦੀ ਮੰਗ ਕੀਤੀ ਗਈ ਸੀ ਵੀ ਸਾਨੂੰ ਰਿਮਾਂਡ ਹੋਰ ਚਾਹੀਦਾ। ਉਹ ਰਿਮਾਂਡ ਆ ਜਿਹੜਾ 7 ਦਿਨ ਦਾ ਮੰਗਿਆ ਸੀਗਾ ਤੇ ਅਦਾਲਤ ਨੇ ਰਿਮਾਂਡ ਆ ਜਿਹੜਾ ਉਹ 4 ਦਿਨ ਵਧਾ ਦਿੱਤਾ। ਸੋ ਮੈਨੂੰ ਤਾਂ ਰਾਤ ਇਹ ਵੀ ਪਤਾ ਲੱਗਾ ਵੀ ਨਗਰ ਨਿਗਮ ਦੀ ਇੱਕ ਔਰਤ ਅਧਿਕਾਰੀ ਆ ਤੇ ਰਾਤ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਰਮਨ ਅਰੋੜਾ ਦੇ ਉੱਤੇ ਦੋਸ਼ ਇਹ ਆ ਵੀ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਤੇ ਵੱਖ-ਵੱਖ ਵੱਡੀਆਂ ਪਾਰਟੀਆਂ ਨੂੰ ਇਹ ਨੋਟਿਸ ਭਿਜਵਾ ਦਿੰਦੇ ਸੀ ਤੇ ਬਾਅਦ ਦੇ ਵਿੱਚ ਪਤਾ ਲੱਗਾ ਜੀ ਕਿ ਉਹਨਾਂ ਲੋਕਾਂ ਦਾ ਮਸਲਾ ਹੱਲ ਕਰਵਾਉਂਦਾ ਸੀਗਾ ਰਮਨ ਅਰੋੜਾ ਤੇ ਵਿੱਚ ਹਿੱਸਾ ਪੱਤੀ ਸਾਰਾ ਕੁਝ ਚੱਲਦਾ ਸੀਗਾ। ਸੋ ਜਦੋਂ ਹੁਣ ਬਰੀਕੀ ਨਾਲ ਪੜਤਾਲ ਕੀਤੀ ਜਾ ਰਹੀ ਆ ਤਾਂ ਨਗਰ ਨਿਗਮ ਦੇ ਕਈ ਅਧਿਕਾਰੀ ਕਰਮਚਾਰੀ ਵੀ ਇਸ ਮਾਮਲੇ 'ਚ ਸ਼ਾਮਲ ਹੈਗੇ ਆ। ਸੋ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਭਾਈ ਰਮਨ ਅਰੋੜਾ ਦਾ ਸਿਆਸੀ ਸਫ਼ਰ ਤਾਂ ਮੁੱਕਿਆ ਜਿਹਾ ਲੱਗਦਾ, ਕਿਉਂਕਿ ਆਮ ਆਦਮੀ ਪਾਰਟੀ ਨੇ ਹੁਣ ਉਹਨੂੰ ਘਾਹ ਨਹੀਂ ਪਾਉਣਾ, ਉਹਦੀ ਥਾਂ ਦੇ ਉੱਤੇ ਆ ਨਿਤਿਨ ਕੋਹਲੀ ਲਾ ਦਿੱਤਾ ਗਿਆ। ਰਮਨ ਅਰੋੜਾ ਦਾ ਪਤਾ ਕੋਈ ਨਹੀਂਗਾ ਵੀ ਭਾਈ ਉਹਨੇ ਅੰਦਰ ਜਾਣਾ ਕਿ ਉਹਨੇ ਬਾਹਰ ਰਹਿਣਾ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਆਮ ਆਦਮੀ ਪਾਰਟੀ ਦੇ ਹੁਣ ਤੱਕ ਕਈ ਵਿਧਾਇਕ ਐਸੇ ਸਾਹਮਣੇ ਆਏ ਆ ਜਿਨ੍ਹਾਂ ਨੂੰ ਸਮੇਂ-ਸਮੇਂ ਦੇ ਉੱਤੇ ਆਹ ਹਾਰ ਪਏ ਆ ਜੀ।
ਜੀ ਬਿਲਕੁਲ, ਪਰ ਟਹਿਣਾ ਸਾਹਿਬ ਗੱਲ ਇਹ ਹੈ ਕਿ ਕੀ ਹੁਣ ਜੋ ਰਮਨ ਅਰੋੜਾ ਦੇ ਨਾਲ ਹੋ ਰਿਹਾ ਹੈ, ਜਿਵੇਂ ਤੁਸੀਂ ਕਿਹਾ ਵੀ ਸਿਆਸੀ ਉਹਨਾਂ ਦਾ ਜਿਹੜਾ ਕਰੀਅਰ ਆ ਉਹ ਖਤਮ ਹੀ ਨਜ਼ਰ ਆ ਰਿਹਾ, ਕਿ ਵਾਕਈ ਖਤਮ ਹੋ ਜਾਊਗਾ? ਕਿਉਂਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਵਿਧਾਇਕਾਂ ਦੇ ਉੱਪਰ ਦੋਸ਼ ਲੱਗੇ ਨੇ, ਬਹੁਤ ਸਾਰੇ ਵਿਧਾਇਕਾਂ ਨਾਲ ਬਹੁਤ ਕੁਝ ਹੋਇਆ, ਪਰ ਉਸ ਤੋਂ ਬਾਅਦ ਦੇ ਵਿੱਚ ਗੱਲ ਕਦੋਂ ਆਈ ਗਈ ਹੋ ਗਈ ਪਤਾ ਹੀ ਨਹੀਂ ਲੱਗਿਆ।
ਹਾਂ ਬਿਲਕੁਲ ਜੀ, ਪਰ ਨਾ ਉਹਨਾਂ ਦੇ ਹਲਕੇ ਜਿਹੜੇ ਉਹ ਖਾਲੀ ਰੱਖੇ ਜਾਂਦੇ ਆ। ਹੁਣ ਦੇਖੋ, ਐਉਂ ਤਾਂ ਡਾਕਟਰ ਵਿਜੇ ਸਿੰਗਲਾ ਦੇ ਉੱਤੇ ਵੀ ਦੋਸ਼ ਲੱਗੇ ਸੀ, ਹੋਰ ਵੀ ਬੜੇ ਵਿਧਾਇਕਾਂ ਦੇ ਉੱਤੇ ਲੱਗੇ, ਮੰਤਰੀਆਂ ਤੇ ਲੱਗੇ, ਪਰ ਉਹਨਾਂ ਨੂੰ ਇਸ ਤਰੀਕੇ ਨਾਲ ਫੜ ਕੇ ਜਦੋਂ ਫੜੇ ਗਏ ਤੇ ਫਿਰ ਇਹ ਨਹੀਂ ਹੋਇਆ ਵੀ ਭਾਈ ਉਹਨਾਂ ਨੂੰ ਆਪਾਂ ਕਹਿ ਦਈਏ ਵੀ ਉਹਨਾਂ ਦੀ ਥਾਂ ਦੇ ਉੱਤੇ ਉਹ ਤਾਂ ਜੇਲ੍ਹ ਦੇ ਵਿੱਚ ਆ, ਜਾਂ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਵਿਜੀਲੈਂਸ ਨੇ ਚੱਕਿਆ ਤੇ ਭਾਈ ਉਹਦੀ ਥਾਂ ਦੇ ਉੱਤੇ ਕਿਸੇ ਹੋਰ ਨੂੰ ਇੰਚਾਰਜ ਬਣਾਤਾ। ਯਾਨੀ ਕਿ ਜਿਹੜੀ ਉਹਦੀ ਥਾਂ, ਉਹ ਥਾਂ ਨੂੰ ਪੂਰਤਾ ਉਹਨਾਂ ਨੇ। ਉਹ ਜਦੋਂ ਥਾਂ ਨੂੰ ਪੂਰਤਾ, ਦੇਖੋ ਇੰਚਾਰਜ ਦਾ ਮਤਲਬ ਇਹ ਆ, ਅਮੀਰ ਬੰਦੇ ਦਾ ਮਤਲਬ ਇਹ ਵੀ ਟਿਕਟ ਉਹਨੂੰ ਦੇਣਗੇ ਆਉਂਦੇ ਸਮੇਂ 'ਚ, ਭਾਵੇਂ ਜ਼ਿਮਨੀ ਚੋਣ ਹੋਵੇ ਤੇ ਭਾਵੇਂ 2027 ਵਾਲੀ ਗੱਲ ਹੋਵੇ। ਸੋ ਇਸ ਕਰਕੇ ਮੈਨੂੰ ਇਹਨਾਂ ਦਾ ਭਵਿੱਖ ਖਤਰੇ ਦੇ ਵਿੱਚ ਲੱਗਦਾ।
ਜੀ, ਬਾਕੀ ਸਮਾਂ ਸਾਰਾ ਕੁਝ ਤੈਅ ਕਰ ਦਊਗਾ ਕੀ ਬਣਦਾ ਕੀ ਨਹੀਂ ਬਣਦਾ। ਤੇ ਉਧਰ ਟਹਿਣਾ ਸਾਹਿਬ, ਸੁਖਦੇਵ ਸਿੰਘ ਢੀਂਡਸਾ, ਉਹਨਾਂ ਦਾ ਸੰਸਕਾਰ ਕਦੋਂ ਹੋਏਗਾ ਜੀ?
ਇਹ ਜੀ ਅੱਜ ਹੋਣਾ ਸੰਸਕਾਰ ਇਹਨਾਂ ਦਾ, ਸੁਖਦੇਵ ਸਿੰਘ ਢੀਂਡਸਾ ਦਾ ਸੰਸਕਾਰ ਅੱਜ ਹੋਊਗਾ। ਤੇ ਆਪਾਂ ਜਾਣਦੇ ਵੀ ਕੱਲ ਇਹਨਾਂ ਦੀ ਮੌਤ ਹੋ ਗਈ ਸੀ, ਲੰਘੇ ਕੱਲ, ਤੇ ਇਹਨਾਂ ਦੀ ਮੌਤ ਆ ਜਿਹੜੀ ਉਹ ਫੋਰਟਿਸ ਹਸਪਤਾਲ ਦੇ ਵਿੱਚ ਸ਼ਾਮੀ 5:10 ਦੇ ਉੱਤੇ ਹੋਈ ਸੀ। 90 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੀ ਮੌਤ ਹੋਈ ਆ ਤੇ ਇਹਨਾਂ ਦੇ ਜਾਣ ਦੇ ਉੱਤੇ ਦੁੱਖ ਹੋਇਆ ਜੀ। ਹੁਣ Punjab ਦੇ ਵੱਖ-ਵੱਖ ਪਾਰਟੀਆਂ ਦੇ ਨੇਤਾ ਜਿਹੜੇ ਉਹ ਸੁਖਦੇਵ ਸਿੰਘ ਢੀਂਡਸਾ ਦੇ ਘਰ ਦੇ ਵਿੱਚ ਜਾ ਕੇ ਦੁੱਖ ਪ੍ਰਗਟਾ ਰਹੇ ਆ। ਸਭ ਦੇ ਵੱਲੋਂ ਪਰਿਵਾਰ ਦੇ ਨਾਲ ਹਮਦਰਦੀ ਦਾ ਇਜ਼ਹਾਰ ਕੀਤਾ ਜਾ ਰਿਹਾ। ਚਲੋ ਇਹ ਕਰਨਾ ਵੀ ਚਾਹੀਦਾ, ਤੇ ਬੰਦੇ ਦੀ ਸਿਆਸੀ ਗੱਲ ਕਈ ਵਾਰੀ ਚੰਗੀ ਵੀ ਹੁੰਦੀ ਆ, ਕਈ ਵਾਰੀ ਸਿਆਸੀ ਤੌਰ ਦੇ ਉੱਤੇ ਮਤਭੇਦ ਵੀ ਹੁੰਦੇ ਆ, ਪਰ ਜਦੋਂ ਬੰਦਾ ਦੁਨੀਆ ਦੇ ਉੱਤੇ ਨਹੀਂ ਰਿਹਾ ਤੇ ਫਿਰ ਇਹਨਾਂ ਸਾਰੀਆਂ ਗੱਲਾਂ ਨੂੰ ਮੁਕਾ ਕੇ ਦੁੱਖ ਦੇ ਵਿੱਚ ਸ਼ਰੀਕ ਵੀ ਹੋਣਾ ਬਣਦਾ, ਕਿਉਂਕਿ ਸੰਬੰਧਿਤ ਬੰਦੇ ਨੇ ਕਦੇ ਮੁੜ ਕੇ ਦੁਬਾਰਾ ਨਹੀਂ ਆਉਣਾ ਹੁੰਦਾ। ਸੋ ਸੁਖਦੇਵ ਸਿੰਘ ਢੀਂਡਸਾ ਉਹਨਾਂ ਦਾ ਸੰਸਕਾਰ ਆ ਜਿਹੜਾ ਉਹ ਅੱਜ ਹੋ ਜਾਊਗਾ ਜੀ। ਸ਼ਾਮੀ ਮੇਰਾ ਖਿਆਲ ਹੈ ਵੀ ਸੰਸਕਾਰ ਹੋਊਗਾ 2 ਤੋਂ ਲੈ ਕੇ 3 ਵਜੇ ਦੇ ਨੇੜੇ ਤੇੜੇ ਹੋਊਗਾ, ਕਿਉਂਕਿ ਇਸ ਵੇਲੇ ਡੈੱਡ ਬੋਡੀ ਹੈ ਜਿਹੜੀ ਉਹਨਾਂ ਦੀ ਉਹ ਚੰਡੀਗੜ੍ਹ ਦੇ ਵਿੱਚ ਆ। ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਆ ਕੇ ਤੇ ਉਹਨਾਂ ਦੇ ਦਰਸ਼ਨ ਕਰ ਰਹੇ ਆ, ਤੇ ਮੇਰਾ ਖਿਆਲ ਆ ਵੀ ਇਹ ਅੱਜ ਕਾਫਲੇ ਦੇ ਰੂਪ ਦੇ ਵਿੱਚ ਲੈ ਕੇ ਜਾਣਗੇ ਪਿੰਡ ਇਹਨਾਂ ਨੂੰ, ਤੇ ਉੱਥੇ ਇਹਨਾਂ ਨੂੰ ਅੰਤਿਮ ਵਿਦਾਇਗੀ ਦਿੱਤੀ ਜਾਊਗੀ। ਸੋ ਢੀਂਡਸਾ ਸਾਹਿਬ ਵੱਡੇ ਬਾਦਲ ਸਾਹਿਬ ਤੋਂ ਬਾਅਦ ਤੇ ਸੀਨੀਅਰ ਨੇਤਾਵਾਂ ਦੇ ਵਿੱਚੋਂ ਇੱਕ ਸੀਗੇ। ਜਦੋਂ ਹੁਣ ਦੁਨੀਆ ਦੇ ਉੱਤੇ ਨਹੀਂ ਰਹੇ ਤਾਂ ਫਿਰ ਇੱਕ ਵੱਖਰਾ ਖਲਾਅ ਪੈਦਾ ਹੋਇਆ, ਤੇ ਉਹ ਪਰਿਵਾਰ ਨੂੰ ਤਾਂ ਚਲੋ ਘਾਟਾ ਹੈ ਹੀ, ਉਹਨਾਂ ਦਾ ਤਜਰਬਾ ਜਿਹੜਾ ਤੇ ਉਹ ਪਾਰਟੀ ਨੂੰ ਕਈ ਵਾਰੀ ਤਾਰਦਾ ਵੀ ਰਿਹਾ, ਪਾਰਟੀ ਨੂੰ ਕਈ ਵਾਰੀ ਕੋਈ ਫਾਇਦਾ ਵੀ ਦਿੰਦਾ ਰਿਹਾ, ਤੇ ਪਰ ਉਹ ਵਿੱਚ ਵਿਚਾਲੇ ਗੁੱਸੇ ਵੀ ਹੋਏ ਸੀ ਜਦੋਂ ਸੰਯੁਕਤ ਅਕਾਲੀ ਦਲ ਬਣ ਗਿਆ ਸੀ, ਤੇ ਪਰ ਉਸ ਤੋਂ ਬਾਅਦ ਉਹ ਮਰਜ ਵੀ ਹੋ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੰਯੁਕਤ ਅਕਾਲੀ ਦਲ, ਪਰ ਫਿਰ ਵੀ ਮਨਮਟਾਵਾ ਜਿਹੜਾ ਉਹ ਜਾਰੀ ਰਿਹਾ ਸੀਗਾ। ਸੋ ਦੇਖਦੇ ਭਾਈ ਆਉਂਦੇ ਸਮੇਂ 'ਚ ਕੀ ਬਣਦਾ, ਇਹਨਾਂ ਦੀ ਥਾਂ ਦੇ ਉੱਤੇ ਪੁੱਤ ਆ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਥਾਂ ਲੈਂਦਾ ਹੈਗਾ, ਕਿੰਨੀ ਕੁ ਸਿਆਸਤ ਦੇ ਵਿੱਚ ਨਵੀਂ ਥਾਂ ਮੱਲਦਾ, ਕਿਉਂਕਿ ਉਹ ਵੀ ਸਾਬਕਾ ਵਿੱਤ ਮੰਤਰੀ ਆ, ਤੇ ਇਹ ਸਮਾਂ ਦੱਸੂਗਾ ਬਣਦਾ ਕੀ ਆ। ਪਰ ਇਹਨਾਂ ਦੇ ਜਾਣ ਦੇ ਉੱਤੇ ਦੁੱਖ ਹੋਇਆ, ਜਿਹੜੇ ਸੰਗਰੂਰ ਖੇਤਰ ਦੇ ਲੋਕ ਆ ਉਹਨਾਂ ਨੂੰ ਵੀ ਦੁੱਖ ਹੋਇਆ। ਅਸੀਂ ਜਾਂ ਤੁਸੀਂ ਜਾਂ ਜਿਹੜੇ ਵੀ ਹੋਰ ਲੋਕ ਆਪਾਂ ਖਬਰਾਂ ਦੇ ਵਿੱਚ ਜ਼ਿਕਰ ਕਰਦੇ ਰਹੇ ਆ, ਖਬਰਾਂ ਪੜ੍ਹਦੇ ਰਹੇ ਆ, ਉਹਨਾਂ ਨੂੰ ਵੀ ਅਚੰਭਾ ਜਿਹਾ ਹੋਇਆ। ਇੱਕ ਵਾਰੀ ਝਟਕਾ ਇਹ ਤਾਂ ਲੱਗਦਾ ਵੀ ਯਾਰ ਜਿਨ੍ਹਾਂ ਦੀਆਂ ਖਬਰਾਂ ਪੜ੍ਹਦੇ ਰਹੇ ਆ ਉਹ ਦੁਨੀਆ ਦੇ ਉੱਤੇ ਨਹੀਂ ਆ। ਸੋ ਸੁਖਦੇਵ ਸਿੰਘ ਢੀਂਡਸਾ ਦਾ ਅੱਜ ਦੁਪਹਿਰੋਂ ਬਾਅਦ ਸੰਸਕਾਰ ਹੋ ਜਾਣਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆ ਰਹੀ ਹੈ ਕਿ ਆਸਟ੍ਰੇਲੀਆ ਲਈ ਨਿਕਲੇ ਤਿੰਨ Punjabi ਮੁੰਡੇ ਈਰਾਨ ਦੇ ਵਿੱਚ ਅਗਵਾ ਹੋ ਗਏ ਨੇ ਜੀ, ਕੀ ਹੈ ਪੂਰਾ ਮਾਮਲਾ?
ਦੇਖੋ ਲੱਛਣ, ਮੈਂ ਹੁਣ ਕਈ ਵਾਰੀ ਬੰਦਾ ਗੁੱਸਾ ਕਰ ਜਾਂਦਾ ਵੀ ਐਂ ਕਹਿੰਦੇ ਆ ਇੱਕ ਤਾਂ ਬੰਦੇ ਫਸੇ ਆ, ਤੁਹਾਨੂੰ ਫਸਾਇਆ ਕਿਹਨੇ? ਪਹਿਲੀ ਤਾਂ ਗੱਲ ਇਹ ਆ ਵੀ ਤੁਹਾਨੂੰ ਭੇਜਿਆ ਕਿਉਂ ਸੀ ਕਿਹਨੇ, ਜਾਂ ਤਾਂ ਕੋਈ ਵੇਲਣੇ 'ਚ ਬਾਂਹ ਆਈ ਸੀ। ਜਦੋਂ ਦੇਖੋ ਹਰ ਰੋਜ਼ ਖਬਰਾਂ ਆਉਂਦੀਆਂ ਵੀ ਭਾਈ ਇਸ ਥਾਂ ਦੇ ਉੱਤੇ ਏਜੰਟ ਨੇ 50 ਲੱਖ ਲੁੱਟ ਲਿਆ, ਇਸ ਥਾਂ ਤੇ 30 ਲੱਖ ਲੁੱਟ ਲਿਆ, ਇਸ ਥਾਂ ਤੇ 28 ਲੱਖ ਲੁੱਟ ਲਿਆ, ਤੇ ਏਜੰਟ ਨੇ ਬੰਦਾ ਵੀ ਨਹੀਂ ਪਹੁੰਚਾਇਆ ਤੇ ਪੈਸੇ ਵੀ ਨਹੀਂ ਮੋੜਦਾ ਤੇ ਪਾਸਪੋਰਟ ਵੀ ਲੈ ਗਿਆ ਤੇ ਇਨਫੋਰਮੇਸ਼ਨ ਵੀ ਗਲਤ ਦਰਜ ਕਰਵਾਈ ਆ। ਆਪਾਂ ਹਰ ਰੋਜ਼ ਇਹ ਖਬਰਾਂ ਪੜ੍ਹਦੇ ਹਾਂ, ਪਰ ਇਸ ਦੇ ਬਾਵਜੂਦ ਜੇਕਰ ਮੈਂ ਫਿਰ ਫਸਾਂ ਇਹ ਖਬਰਾਂ ਪੜ੍ਹ ਕੇ ਵੀ, ਤੇ ਫਿਰ ਭਾਈ ਗਲਤੀ ਮੇਰੀ ਆ। ਹੁਣ ਗਲਤੀ ਮੇਰੀ ਥਾਂ ਦੇ ਉੱਤੇ ਕਿਸੇ ਆਪਾਂ ਹੋਰ ਦੀ ਨਹੀਂ ਮੰਨ ਸਕਦੇ। ਸੋ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਇਹ ਗੱਲ ਸ਼ਾਮਲ ਆ ਵੀ ਅਸੀਂ ਦੂਜੇ ਦੇ ਤਜਰਬੇ ਤੋਂ ਕਦੇ ਸਬਕ ਨਹੀਂ ਲੈਂਦੇ। ਸਾਨੂੰ ਆਪਣਾ ਤਜਰਬਾ ਚਾਹੀਦਾ, ਅਸੀਂ ਆਪਣੇ ਤਜਰਬੇ ਤੋਂ ਬਾਅਦ ਮੰਨਾਂਗੇ ਜੀ ਕਿ ਹਾਂ ਮੇਰੇ ਨਾਲ ਵੀ ਭੈੜੀ ਹੋਈ ਆ। ਸੋ ਮੈਨੂੰ ਇਸ ਗੱਲ ਤੇ ਤਾਂ ਬੜਾ ਦੁੱਖ ਰਹਿੰਦਾ ਵੀ ਯਾਰ Punjabi ਇਸ ਗੱਲ ਨੂੰ ਸਮਝਦੇ ਕਿਉਂ ਨਹੀਂ ਵੀ ਅਸੀਂ ਕੀ ਕਰੀ ਜਾਂਦੇ ਹਾਂ, ਸਾਨੂੰ ਕੀ ਕਰਨਾ ਚਾਹੀਦਾ। ਸੋ ਇਹ ਬੜੇ ਦੁੱਖ ਦੀ ਗੱਲ ਆ ਵੀ ਭਾਈ ਪੰਜਾਬੀਆਂ ਦੇ ਹਿੱਸੇ ਦੇ ਵਿੱਚ ਇਹੋ ਜਿਹੇ ਰਿਸਕ ਆਏ ਆ। ਸੋ ਬਹਾਦਰ ਕੌਮ ਦਾ ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਜਿੱਥੇ ਮਰਜ਼ੀ ਫਸ ਜਾਈਏ, ਅਸੀਂ ਮੂੰਹ ਚੱਕ ਕੇ ਜਿੱਥੇ ਮਰਜ਼ੀ ਅੜ ਜਾਈਏ। ਇਹ 18-18 ਲੱਖ ਰੁਪਈਆ ਤਿੰਨ ਮੁੰਡਿਆਂ ਨੇ ਦਿੱਤਾ ਏਜੰਟਾਂ ਨੂੰ, ਇੱਕ ਨਵਾਂ ਸ਼ਹਿਰ ਦਾ, ਹੁਸ਼ਿਆਰਪੁਰ ਦਾ ਤੇ ਤੀਜਾ ਹੈਗਾ ਜੀ ਸੰਗਰੂਰ ਵੱਲ ਦਾ। ਏਜੰਟਾਂ ਨੂੰ 18-18 ਲੱਖ ਰੁਪਈਆ ਦੇ ਕੇ ਆਸਟ੍ਰੇਲੀਆ ਵੱਲ ਜਾ ਰਹੇ ਆ, ਤੇ ਜਿਹੜੇ ਏਜੰਟ ਆ ਉਹਨਾਂ ਨੇ ਕਿਹਾ ਜੀ ਤੁਹਾਡੀ ਈਰਾਨ ਦੇ ਵਿੱਚ ਸਟੇ ਆ 3-4 ਦਿਨਾਂ ਦਾ। ਹੁਣ ਇਹਨਾਂ ਨੂੰ ਇਹ ਵੀ ਨਹੀਂ ਸਮਝ, ਪਹਿਲੀ ਗੱਲ ਤਾਂ ਜੇ ਇੱਕ ਨੰਬਰ 'ਚ ਜਾਂਦੇ ਹੁਣ ਸਮਝ ਵੀ ਤਾਂ ਹੀ ਹੋਵੇ, ਚੱਲੇ ਹੁਣ ਤਾਂ 2 ਨੰਬਰ ਦੇ ਵਿੱਚ। ਲਓ ਜੀ ਉੱਥੇ ਇਹ ਉਤਰੇ ਆ ਤੇ ਜਿੱਥੇ ਉਹਨਾਂ ਨੂੰ ਲੈ ਕੇ ਗਏ ਆ ਸਟੇ ਵਾਲੀ ਥਾਂ ਦੇ ਉੱਤੇ, ਤੇ ਉੱਥੇ ਪਤਾ ਲੱਗਾ ਜੀ ਕਿ ਉਹਨਾਂ ਨੇ ਪਿਸਤੌਲ ਪੁੜਪੜੀਆਂ ਦੇ ਉੱਤੇ ਰੱਖ ਲਏ ਤੇ ਕਹਿੰਦੇ ਭਾਈ ਤੁਸੀਂ ਪੈਸੇ ਮੰਗਵਾਓ ਆਪਦੇ ਘਰੋਂ ਤੇ ਇਸ ਖਾਤੇ ਦੇ ਵਿੱਚ ਪੈਸੇ ਪਵਾਓ। ਹੁਣ ਇਹ ਮੁੰਡੇ ਰੋ ਰੋ ਕੇ ਆਪਦੇ ਮਾਪਿਆਂ ਨੂੰ ਇਹ ਗੱਲ ਕਹਿੰਦੇ ਜੀ ਕਿ ਸਾਡੀ ਜਾਨ ਬਚਾਓ। ਹੁਣ ਮਾਂ-ਬਾਪ ਆ ਜਿਹੜੇ ਸਰਕਾਰ ਤੱਕ ਪਹੁੰਚ ਕਰਦੇ ਆ, ਸਰਕਾਰ ਇਹ ਗੱਲ ਕਹਿੰਦੀ ਜੀ ਕਿ ਅਸੀਂ ਕੋਸ਼ਿਸ਼ ਕਰਦੇ ਆ। ਮਤਲਬ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਸ ਵੇਲੇ ਆਹ ਹਾਲਾਤ ਬਣ ਗਏ ਜਿਹੜੇ ਕਿ ਨਹੀਂ ਸੀ ਬਣਨੇ ਚਾਹੀਦੇ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇੱਕ ਹੋਰ ਆ, ਉਹ ਇਹ ਹੈ ਜੀ ਕਿ ਇਹਨਾਂ ਨੂੰ ਦੇਖ ਕੇ ਪੰਜਾਬੀਆਂ ਨੇ ਫੇਰ ਨਹੀਂ ਟਲਣਾ। ਜੇ ਆਪਾਂ ਕਹਿ ਦਈਏ ਵੀ ਭਾਈ ਹੁਣ ਚਲੋ ਨਹੀਂ ਫਸਣਗੇ, ਕਿਉਂਕਿ ਪੰਜਾਬੀਆਂ ਨੇ ਜਾਣਾ ਹੀ ਜਾਣਾ, ਪੰਜਾਬੀਆਂ ਨੇ ਮੌਤ ਨੂੰ ਗਲ ਦੇ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਹੀ ਕਰਨੀ ਆ। ਮਜਬੂਰੀਆਂ ਦਾ ਰੋਣਾ ਰੋਈ ਜਾਣਾ ਵੀ ਭਾਈ ਕੀ ਕਰੀਏ, ਸਾਡੀਆਂ ਮਜਬੂਰੀਆਂ ਬਣ ਗਈਆਂ, ਅਸੀਂ ਆਹ ਕਰ ਦਿੱਤਾ, ਸਾਨੂੰ ਉਹ ਕਰ ਦਿੱਤਾ, ਸਰਕਾਰਾਂ ਇੱਦਾਂ ਹਨ। ਕੱਲ੍ਹ ਮੈਨੂੰ ਇੱਕ ਬੰਦਾ ਕਹਿੰਦਾ ਤੁਸੀਂ ਬੰਦੇ ਦੀ ਮਜਬੂਰੀ ਨਹੀਂ ਸਮਝਦੇ, ਤੁਸੀਂ ਤਾਂ ਸਟੂਡੀਓ ਦੇ ਵਿੱਚ ਬੈਠ ਕੇ ਗੱਲਾਂ ਕਹਿ ਦਿੰਦੇ ਹੋ, ਉਹ ਗਰੀਬ ਬੰਦੇ ਕੀ ਕਰਨ। ਮੈਂ ਕਿਹਾ ਤੁਹਾਨੂੰ ਬਹੁਤ ਹਮਦਰਦੀ ਆ। ਆਹ ਦੇਖੋ ਜੀ ਹੁਣ ਉਹ ਮੰਗਦੇ, ਕਹਿੰਦੇ ਜੀ 54 ਲੱਖ ਰੁਪਇਆ ਦਿਓ ਜੇਕਰ ਤਿੰਨੇ ਮੁੰਡੇ ਛਡਾਉਣੇ ਆ ਤਾਂ। ਮੈਂ ਕਿਹਾ ਥੋੜ੍ਹੇ ਜਿਹੇ ਪੈਸੇ ਪਾ ਕੇ ਦਿਓ ਤੇ ਨਾਲੇ ਉਹਨਾਂ ਨੂੰ ਵਿਚਾਰਿਆਂ ਨੂੰ ਘਰੇ ਆਉਣ ਦਾ ਮੌਕਾ ਮਿਲੇ। ਆਪਾਂ ਜਿਹੜੀ ਹਮਦਰਦੀ ਜ਼ਾਹਰ ਕਰਦੇ ਆ, ਆਪਾਂ ਇਹ ਗੱਲ ਕਿਉਂ ਨਹੀਂ ਕਹਿੰਦੇ ਵੀ ਭਾਈ ਆਪਾਂ ਪੁੱਠਾ ਪੰਗਾ ਲੈਂਦੇ ਕਿਉਂ ਆ?
ਜਿਹਦੇ ਕੋਲੇ 18 ਲੱਖ ਰੁਪਇਆ ਦੇਣ ਨੂੰ ਹੈਗਾ, ਮਤਲਬ ਇਹ ਆ ਵੀ ਉਹਦੇ ਘਰੇ ਰੋਟੀ ਪੱਕਦੀ ਹੈਗੀ ਆ। ਜੇ 18 ਲੱਖ ਵਾਲਾ ਵੀ ਗਰੀਬ ਆ ਤੇ ਫਿਰ ਭਾਈ ਉਹਦਾ ਕੀ ਬਣੂਗਾ ਜਿਹੜਾ ਇਸ ਵੇਲੇ ਚੋਂਦੀ ਛੱਤ ਵਾਲਾ, ਫਿਰ ਉਹ ਕਿਹੜੇ ਦੇਸ਼ ਨੂੰ ਜਾਵੇ? ਮਤਲਬ ਇਹ ਜੀ ਕਿ ਪੰਜਾਬੀਆਂ ਨੂੰ ਸਬਕ ਲੈਣੇ ਪੈਣਗੇ, ਜਾਂ ਤਾਂ ਕੁਆਲੀਫਾਈਡ ਇੰਨੇ ਹੋਵੋ ਵੀ ਤੁਹਾਨੂੰ ਕਿਸੇ ਵੀ ਦੇਸ਼ 'ਚ ਜਾਣ ਦਾ ਦਿੱਕਤ ਨਾ ਹੋਵੇ, ਤੇ ਜਾਂ ਭਾਈ ਫਿਰ ਤੁਸੀਂ ਆ ਪੁੱਠੇ ਪੰਗੇ ਲੈਣੋਂ ਬੰਦ ਕਰੋ। ਅਸੀਂ ਪੜ੍ਹਨ ਵੇਲੇ ਪੜ੍ਹਦੇ ਨਹੀਂਗੇ, ਉਦੋਂ ਕਹਿੰਦੇ ਨੇ ਪੜ੍ਹਨ ਨੂੰ ਚਿੱਤ ਨਹੀਂ ਕਰਦਾਗਾ, ਤੇ ਫਿਰ ਜਦੋਂ ਬਾਹਰ ਜਾਂਦੇ ਸਾਡੇ ਕੋਲੋਂ ਕਰਾਉਣਾ ਕੀ ਹੈ ਕਿਸੇ ਨੇ, ਤੇ ਏਜੰਟਾਂ ਦੇ ਕੋਲੇ ਅਸੀਂ ਆਪ ਫਸਦੇ ਆ। ਸੋ ਸਾਨੂੰ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਮਮਤਾ ਬੈਨਰਜੀ ਹੋਰਾਂ ਨੇ ਇੱਕ ਬਿਆਨ ਦਿੱਤਾ ਹੈ ਜਿਹਨੇ ਹੈਰਾਨ ਕਰਤਾ। ਉਹ ਕਹਿੰਦੇ ਪ੍ਰਧਾਨ ਮੰਤਰੀ ਇਉਂ ਗੱਲ ਕਰਦੇ ਨੇ ਜਿਵੇਂ ਹਰ ਔਰਤ ਦੇ ਪਤੀ ਹੋਣ।
ਹਾਂ ਬਿਲਕੁਲ ਜੀ, ਦੇਖੋ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਨਾ, ਕਈ ਲੋਕਾਂ ਨੇ ਇਸ ਗੱਲ ਦੇ ਉੱਤੇ ਇਤਰਾਜ਼ ਜ਼ਾਹਰ ਕੀਤਾ। ਮੈਂ ਵੀ ਮੰਨਦਾ ਵੀ ਚਲੋ ਇਹ ਗੱਲ ਤੱਤੀ ਭਾਰੀ ਆ, ਕੌੜੀ ਗੱਲ ਕਹਿਤੀ ਉਹਨਾਂ ਨੇ, ਪਰ ਭਾਈ ਮੈਨੂੰ ਇਸ ਗੱਲ ਤੇ ਵੀ ਹੈਰਾਨੀ ਹੁੰਦੀ ਹੈ ਵੀ ਪ੍ਰਧਾਨ ਮੰਤਰੀ ਸਾਹਿਬ ਵੀ ਤਾਂ ਉਹੀ ਗੱਲਾਂ ਕਰੀ ਜਾਂਦੇ ਆ। ਬੀਜੇਪੀ ਦੇ ਲਗਭਗ ਪੌਣੇ ਆਗੂ ਇਸ ਵੇਲੇ ਲੱਗੇ ਪਏ ਆ, ਹਮਨੇ ਆਪਰੇਸ਼ਨ ਸਿੰਦੂਰ ਕੀਆ। ਤੁਸੀਂ ਥੋੜੀ ਗੋਲੇ ਸੁੱਟੇ ਆ, ਤੁਸੀਂ ਫੌਜ ਦੀ ਗੱਲ ਕਰੋ। ਹੁਣ ਤੁਸੀਂ ਕਿੰਨੇ ਕੁ ਸਾਲ ਇਸ ਗੱਲ ਦੀ ਖੱਟੀ ਖਾਈ ਜਾਣੀ ਆ? ਫੌਜ ਦੇ ਉੱਤੇ ਸਾਨੂੰ ਮਾਣ ਆ, ਦੇਸ਼ ਦੇ ਉੱਤੇ ਸਾਨੂੰ ਮਾਣ ਆ, ਪਰ ਤੁਸੀਂ ਆਪਦੀਆਂ ਯਬਲੀਆਂ ਮਾਰੀ ਤੁਰੀ ਜਾਂਦੇ ਆ। ਤੁਸੀਂ ਵੀ ਭਾਈ ਹੁਣ ਬੰਦ ਕਰੋ, ਆਪਦਾ ਕੋਈ ਹੋਰ ਕੰਮ ਕਰੋ, ਵਿਕਾਸ ਦੇ ਨਾਂ ਤੇ ਵੋਟਾਂ ਮੰਗੋ। ਬੀਜੇਪੀ ਦਾ ਇੱਕ ਨੇਤਾ ਕੱਲ ਕੀ ਕਹਿੰਦਾ, ਕਹਿੰਦਾ ਜੀ ਅਸੀਂ 9 ਜੂਨ ਤੋਂ ਪੂਰੇ Bharat ਦੇ ਵਿੱਚ ਕਹਿੰਦੇ ਵੀ ਘਰਾਂ ਦੇ ਵਿੱਚ ਜਾ ਕੇ ਤੇ ਔਰਤਾਂ ਵਾਸਤੇ ਸੰਧੂਰ ਦੀ ਇੱਕ ਇੱਕ ਡੱਬੀ ਦੇਣ ਲੱਗੇ ਆ, ਤਾਂ ਜੋ ਆਪਰੇਸ਼ਨ ਸੰਧੂਰ ਦੇ ਬਾਰੇ ਉਹਨਾਂ ਨੂੰ ਵੀ ਪਤਾ ਲੱਗੇ। ਮਤਲਬ ਇਹ ਹੈ ਜੀ ਕਿ ਹਾਲੇ ਇਹ ਕਈ ਸਾਲ ਇਸ ਗੱਲ ਨੂੰ ਵੇਚਣਗੇ ਕਿ ਹਮਨੇ ਸੰਧੂਰ ਕੀਆ ਥਾ, ਹਮਨੇ ਸੰਧੂਰ ਕੀਆ ਥਾ। ਜਦੋਂ ਜੰਗ ਮੁੱਕ ਗਈ ਆ ਤੇ ਤੁਹਾਡੀਆਂ ਜੀਭਾਂ ਕਿਉਂ ਨਹੀਂ ਰੁਕਦੀਆਂ ਗਈਆਂ? ਕੱਲ ਜਿਹੜੀ ਸਾਧਵੀ ਪ੍ਰਗਿਆ ਠਾਕੁਰ ਆ, ਸਾਬਕਾ ਸੰਸਦ ਮੈਂਬਰ ਆ ਬੀਜੇਪੀ ਦੀ, ਉਹ ਇੱਕ ਪ੍ਰੋਗਰਾਮ 'ਚ ਗਈ ਸੀ। ਉਹ ਕਹਿੰਦੀ ਜੀ ਕਿ ਦੇਖੋ ਇਹ ਮੁਸਲਮਾਨਾਂ ਨੇ ਹਿੰਦੂ ਮਾਰੇ ਪਹਿਲਗਾਮ ਦੇ ਵਿੱਚ, ਤੇ ਮੈਂ ਤਾਂ ਇਹ ਗੱਲ ਕਹਿੰਦੀ ਹਿੰਦੂਆਂ ਨੂੰ ਚਾਹੀਦਾ ਜੀ ਮੁਸਲਮਾਨਾਂ ਨੂੰ ਮਾਰਨ, ਤੇ ਪਾਕਿਸਤਾਨ ਤਾਂ ਹੈ ਹੀ ਸਾਰਾ ਅੱਤਵਾਦੀਆਂ ਵਾਲਾ। ਉਹ ਕਹਿੰਦੀ ਜੀ ਕਿ ਇਸ ਗੱਲ ਨੂੰ ਸਮਝਣਾ ਚਾਹੀਦਾ। ਇਧਰ ਪ੍ਰਧਾਨ ਮੰਤਰੀ ਸਾਹਿਬ ਕਹਿ ਦਿੰਦੇ ਆ ਕਿ ਹਮਨੇ ਕਿਤਨਾ ਬੜਾ ਆਪਰੇਸ਼ਨ ਕਰ ਦਿਆ, ਹਮ ਬਖਸ਼ेंगे ਨਹੀਂ। ਹੁਣ ਫੌਜ ਦੇ ਉੱਤੇ ਸਾਨੂੰ ਮਾਣ ਆ, ਤੇ ਹੁਣ ਇਸ ਗੱਲ ਨੂੰ ਛੱਡ ਦਈਏ ਆਪਾਂ। ਜੋ ਹੋਇਆ ਬਹੁਤ ਮਾੜਾ ਹੋਇਆ, ਸਾਡੇ ਦੇਸ਼ ਦੀ ਫੌਜ ਨੇ ਬਹੁਤ ਆਪਦੇ ਬਹਾਦਰੀ ਦਿਖਾਈ, ਸਾਨੂੰ ਇਸ ਗੱਲ ਤੇ ਰਸ਼ਕ ਆ, ਪਰ ਤੁਸੀਂ ਵੇਚਦੇ ਕਿਉਂ ਇਸ ਗੱਲ ਨੂੰ? ਕਿੰਨਾ ਕੁ ਚਿਰ ਤੁਸੀਂ ਵੋਟਾਂ ਤੱਕ ਇਸ ਗੱਲ ਨੂੰ ਵੇਚੀ ਜਾਓਗੇ, ਹਮਨੇ ਸੰਧੂਰ ਕੀਆ, ਹਮਨੇ ਸੰਧੂਰ ਕੀਆ, ਹਮ ਸੰਧੂਰ ਕੋ ਘਰ ਘਰ ਤੱਕ ਪਹੁੰਚਾਏਂਗੇ। ਹੁਣ ਬਸ ਕਰੋ, ਬਹੁਤ ਹੋ ਗਿਆ ਇਹ। ਇਹ ਜੀਭਾਂ ਰਾਹੀਂ ਗੋਲੇ ਸੁੱਟਣੇ ਬੰਦ ਕਰੋ। ਲੰਘੇ ਕੱਲ ਮਮਤਾ ਬੈਨਰਜੀ ਨੇ ਗੱਲ ਕਹੀ ਹੈ, ਉਹ ਕਹਿੰਦੀ ਜੀ ਪ੍ਰਧਾਨ ਮੰਤਰੀ ਸਾਹਿਬ ਤਾਂ ਇਉਂ ਪੇਸ਼ ਕਰਦੇ ਗੱਲ ਨੂੰ ਵੀ ਜਿਵੇਂ Bharat ਦੀ ਹਰ ਔਰਤ ਦਾ ਪਤੀ ਹੋਣ। ਉਹ ਕਹਿੰਦੇ ਜੀ ਆਪਦੀ ਘਰਵਾਲੀ ਨੂੰ, ਆਪਦੀ ਵਹੁਟੀ ਨੂੰ ਸੰਧੂਰ ਕਦੋਂ ਦੇਣਗੇ? ਉਹਨਾਂ ਨੇ ਆਹ ਗੱਲ ਕਹਿਤੀ ਆ। ਹੁਣ ਉਸ ਤੋਂ ਅਗਲੀ ਗੱਲ ਮੁੱਕਦੀ ਇਹ ਆ ਕਿ ਬੀਜੇਪੀ ਨੇ ਇਸ ਗੱਲ ਤੇ ਇਤਰਾਜ਼ ਜ਼ਾਹਰ ਕੀਤਾ, ਪਰ ਮਮਤਾ ਬੈਨਰਜੀ ਨੇ ਗੱਲ ਕਹੀ ਆ ਕਿ ਮੋਦੀ ਸਾਹਿਬ ਮੇਰੇ ਨਾਲ ਬਹਿਸ ਕਰ ਲੈਣ, ਉਹ ਆਪਦਾ ਭਾਵੇਂ ਲਿਖ ਕੇ ਲਿਆਉਣ, ਮੈਂ ਤਾਂ ਕੁਝ ਲਿਖ ਕੇ ਵੀ ਨਹੀਂ ਲਿਆਉਣਾ, ਮੈਂ ਬਹਿਸ ਕਰਨ ਦੇ ਲਈ ਬਿਲਕੁਲ ਉਹ ਕਰੀ ਜੀ ਤਿਆਰ ਬਰ ਤਿਆਰ ਆ, ਵੀ ਵਿਕਾਸ ਦੇ ਮੁੱਦੇ ਦੇ ਉੱਤੇ ਗੱਲ ਕਰ ਲੈਣ ਤੇ ਜੇਕਰ ਕੋਈ ਭੁਲੇਖਾ ਹੈਗਾ ਪੱਛਮੀ ਬੰਗਾਲ ਦੇ ਵਿੱਚ ਦੁਬਾਰਾ ਵੋਟਾਂ ਪਵਾ ਲੈਣ, ਨਾਲੇ ਪਤਾ ਲੱਗ ਜੂਗਾ ਵੀ ਭਾਈ ਜਿੱਤਦਾ ਕੌਣ ਆ। ਸੋ ਆਹ ਜੰਗ ਚੱਲ ਰਹੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab 'ਚ 3 ਜੂਨ ਨੂੰ ਬਲੈਕਆਊਟ ਹੋਊਗਾ ਜੀ?
ਹਾਂ ਬਿਲਕੁਲ ਜੀ, ਪਹਿਲਾਂ ਸੀਗਾ ਜੀ 29 ਤਰੀਕ ਨੂੰ ਹੋਣਾ, ਯਾਨੀ ਕਿ ਲੰਘੇ ਕੱਲ, ਪਰ ਹੁਣ ਇਹ 3 ਜੂਨ ਨੂੰ ਬਲੈਕਆਊਟ ਹੋਊਗਾ। ਇਹ ਜਾਣਕਾਰੀ ਦਿੱਤੀ ਗਈ ਹੈ ਜੀ ਅਧਿਕਾਰੀਆਂ ਦੇ ਵੱਲੋਂ। 3 ਜੂਨ ਨੂੰ ਸ਼ਾਮੀ ਬਲੈਕਆਊਟ ਹੋਊਗਾ, ਸਾਇਰਨ ਵੱਜਣਗੇ, ਮੌਕ ਡਰਿਲ ਕੀਤੀ ਜਾਊਗੀ। ਹਰਿਆਣੇ ਦੇ ਵਿੱਚ ਵੀ ਉਦੋਂ ਹੀ ਹੋਊਗੀ। ਮੈਨੂੰ ਕੱਲ ਇੱਕ ਬੰਦੇ ਨੇ ਕਿਹਾ, ਮੈਨੂੰ ਕਹਿੰਦੇ ਜੀ ਕਿ ਦੇਖੋ ਇਹ ਮੌਕ ਡਰਿਲ ਦੇ ਕੀ ਅਰਥ ਹੋਣਗੇ। ਮੈਂ ਕਿਹਾ ਜੀ ਅਰਥ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜਦੋਂ ਨੁਕਸਾਨ ਹੁੰਦਾ ਨਾ ਉਹਦਾ ਪਤਾ, ਤੇ ਨੁਕਸਾਨ ਕਿੰਨਾ ਹੋ ਗਿਆ ਇੰਡਸਟਰੀ ਦਾ ਇਹ ਮੈਂ ਕਿਹਾ ਰਿਪੋਰਟਾਂ ਪੜ੍ਹ ਕੇ ਦੇਖੋ ਕਦੇ। ਉਹ ਕਹਿੰਦਾ ਜੀ ਕਿਵੇਂ? ਮੈਂ ਕਿਹਾ ਜੀ ਰਿਪੋਰਟਾਂ ਇਹ ਗੱਲ ਕਹਿੰਦੀਆਂ ਬਈ ਲੁਧਿਆਣੇ ਦੇ ਜਿਹੜੇ ਵਿੱਚ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਸੀਗੇ, ਉਹ ਇਸ ਜੰਗ ਦੇ ਮਾਹੌਲ ਤੋਂ ਡਰ ਕੇ ਆਪਦੇ ਪਿੰਡਾਂ ਨੂੰ ਚਲੇ ਗਏ। 4 ਲੱਖ ਬੰਦਾ ਜਾ ਕੇ ਹਾਲੇ ਤੱਕ ਮੁੜਿਆ ਨਹੀਂ ਤੇ 60% ਕੰਮ ਇੰਡਸਟਰੀ ਦਾ ਰੁਕਿਆ ਪਿਆ। ਮਤਲਬ ਇਹ ਹੁੰਦੀ ਜੰਗ ਤੇ ਇਹ ਹੁੰਦਾ ਡਰ। ਸੋ ਇਸ ਕਰਕੇ ਜਿਹੜਾ ਮੀਡੀਆ ਜੰਗ ਦਾ ਮਾਹੌਲ ਪੈਦਾ ਕਰਦਾ, ਜਾਣਬੁੱਝ ਕੇ ਡਰਾਉਂਦਾ, ਉਹਨੂੰ ਵੀ ਭਾਈ ਗੁਰੇਜ਼ ਕਰਨਾ ਚਾਹੀਦਾ। ਪਰ ਹੁਣ ਇਹ 3 ਤਰੀਕ ਨੂੰ ਮੌਕ ਡਰਿਲ ਹੋਊਗੀ ਜੀ।
ਜੀ ਤੇ ਟਹਿਣਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।